ਇੱਕਾ ਕੱਲ ਦਾ ਇੱਕ ਬਿਆਨ ਚੱਲ ਰਿਹਾ ਸ਼ਾਇਦ ਤੁਸੀਂ ਪੜਿਆ ਹੋਵੇ ਕੁਲਵੰਤ ਧਾਰੀਵਾਲ ਆ ਕੋ ਮੈਂ ਜਾਣਦਾ ਤੇ ਨਹੀਂ ਪਰ ਨੈੱਟ ਤੇ ਪੜਿਆ ਸੋਸ਼ਲ ਮੀਡੀਆ ਦੇ ਪਰ ਕੈਂਸਰ ਕੇਅਰ ਉਹ ਚਲਾਉਂਦੇ ਚਲੋ ਚੰਗਾ ਕੰਮ ਕਰਦੇ ਨੇ ਕਿ ਮੈਂ ਇਸ ਚੱਕਰ ਚ ਨਹੀਂ ਪੈਂਦਾ ਉਹਦਾ ਇੱਕ ਬਿਆਨ ਆ ਕਿ ਪਿੰਡਾਂ 'ਚ ਪੰਜ-ਪੰਜ ਗੁਰਦਾਰੇ ਬਣਾ ਦਿੱਤੇ ਡਿਸਪੈਂਸਰੀ ਤੇ ਸਕੂਲ ਨਹੀਂ ਬਣਾ ਸਕਾਂ ਕੋਲ ਤੁਸੀਂ ਜਵਾਬ ਦਿਓ ਸਕੂਲ ਤੇ ਡਿਸਪੈਂਸਰੀਆਂ ਬਣਾਉਣਾ ਗੁਰਦਾਰਿਆਂ ਦਾ ਕੰਮ ਆ ਕਿ ਸਰਕਾਰਾਂ ਦਾ ਕੰਮ ਆ ਭਲਾ ਟੈਕਸ ਗੁਰਦਾਰੇ ਨੂੰ ਦਿੰਦੇ ਜੇ ਕਿ ਸਰਕਾਰ ਨੂੰ ਦਿੰਦੇ ਜੀ। ਸਵੇਰੇ ਚਾਹ ਪੀਂਦੇ ਜੇ ਨਾ। ਪੱਤੀ ਦਾ ਵੀ ਟੈਕਸ ਆ। ਸਵੇਰੇ ਉੱਠ ਕੇ ਬ੍ਰਸ਼ ਕਰਦੇ ਜੇ ਨਾ। ਉਹ ਜਿਹੜੀ ਪੇਸਟ ਲਾਉਂਦੇ ਜੇ ਉਹਦਾ ਵੀ ਟੈਕਸ ਦਿੰਦੇ ਜੀ। ਘਰੋਂ ਨਿਕਲਦੇ ਜਦੋਂ ਕਿੱਕ ਮਾਰਦੇ ਜੇ ਮੋਟਰਸਾਈਕਲ ਨੂੰ ਉਦੋਂ ਵੀ ਟੈਕਸ ਪੈ ਜਾਂਦਾ। ਗੱਡੀ ਦੀ ਸੈਲਫ ਮਾਰਦੇ ਜੇ ਟੈਕਸ ਉਦੋਂ ਪੈ ਜਾਂਦਾ। ਪੈਟਰੋਲ ਡੀਜ਼ਲ ਪਾਉਂਦੇ ਜੇ ਟੈਕਸ ਉਦੋਂ ਪੈ ਜਾਂਦਾ। ਨਿਆਣਾ ਪਹਿਲੇ ਦਿਨ ਸਕੂਲੇ ਪੜਨੇ ਪੈ ਜੋ ਸਰਕਾਰੀ ਟੈਕਸ ਉਦਨ ਪੈ ਜਾਂਦਾ ਟੈਕਸ ਖਾਵੇ ਸਰਕਾਰ ਡਿਸਪੈਂਸਰੀਆਂ ਤੇ ਹਸਪਤਾਲ ਤੇ ਸਕੂਲ ਬਣਾਉਣ ਗੁਰਦਾਰਿਆਂ ਵਾਲੇ ਵੈਸੇ ਵੀ ਅੱਜ ਕੱਲ੍ਹ ਜਿਹੜੇ ਸੇਵਾ ਕਰਨ ਵਾਲੇ ਐਨ ਜੀਓ ਬਣੇ ਆ ਨਾ ਗੁੱਸਾ ਨਾ ਕਰਿਓ ਐਨ ਜੀਓ ਸਮਝਦੇ ਐਨ ਜੀਓ ਇਹਨਾਂ ਚੋਂ 90 95% ਤੇ ਉਹ ਆ ਜਿਹੜੇ ਕਟੜ ਕਾਮ ਰੇੜ ਆ ਇਹਨਾਂ ਨੂੰ ਪਹਿਲੇ ਨੰਬਰ ਤੇ ਚੁਬਦਾ ਹੀ ਗੁਰਦਾਰਾ ਮੈਂ ਕੁੱਲ ਭਾਰਤ ਘੁੰਮ ਕੇ ਵੇਖਿਆ ਜੂਪੀ ਦੇ ਗਰੀਬ ਲਾ ਕੇ ਵੇਖਿਆ ਬੰਗਾਲ ਦੇ ਕਲਕੱਤੇ ਚਲੇ ਜਾਓ ਬੜੇ ਲੋਕੀ ਗਰੀਬ ਆ ਉਥੇ ਮੰਦਰ ਬਣੇ ਕਦੀ ਕੇ ਹਿੰਦੂ ਨੇ ਨਹੀਂ ਆਖਿਆ ਮੰਦਰ ਢਾਕੇ ਤੇ ਗੁਰੂ ਮਸੀਹ ਇਥੇ ਬਣਾ ਦਿਓ ਹਸਪਤਾਲ ਬਣਾ ਦਿਓ ਕਦੀ ਕੇ ਹਿੰਦੂ ਭਰਾ ਨੇ ਆਖਿਆ ਕਿ ਫਲਾਣਾ ਮੰਦਰ ਬਣ ਗਿਆ ਮੰਦਰ ਬੰਦ ਕਰ ਦਿਓ ਤੇ ਸਾਡੇ ਲਈ ਡਿਸਪੈਂਸਰੀ ਬਣਾ ਦਿਓ ਵਾਰ-ਵਾਰ ਹਮਲਾ ਗੁਰਦੁਆਰਿਆਂ ਤੇ ਹੁੰਦਾ ਗੁਰਦੁਆਰੇ ਨਾ ਹੋਣ ਤੇ ਆ ਕੀ ਕੁਝ ਨਹੀਂ ਵਾਪਰਿਆ ਕਰੋਨਾ ਕਾਲ ਲੈ ਲੋ ਅਨਕੇ ਨਕੇ ਗੁਰਦੁਆਰਿਆਂ ਚ ਕਰੋਨਾ ਕਾਲ ਦੇ ਚ ਲੋਕਾਂ ਦੇ ਲੰਗਰ ਲੱਗੇ ਸੀ ਸ਼ਰਮਣੀ ਕਮੇਟੀ ਨੂੰ ਲੋਕੀ ਭੰਡੀ ਤੇ ਜਾਂਦੇ ਆ ਨਾ ਸ਼ਰਮਣੀ ਕਮੇਟੀ ਜਿੰਨੀਆਂ ਸੇਵਾਵਾਂ ਵੀ ਕੋਈ ਨਹੀਂ ਕਰਦਾ ਲੰਗਰਾਂ ਦੀਆਂ ਹੜ ਪਿੰਡਾਂ ਦੀਆਂ ਦੂਜੀਆਂ ਤੇ ਜਾਂਦੀਆਂ ਦਰਿਆਵਾਂ ਨੂੰ ਬੰਨ ਮਾਰੇ ਇਹ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਮਾਰੇ ਆ ਭਾਵੇਂ ਆਨੰਦਗੜ੍ਹ ਵਾਲੇ ਸੀ ਭਾਵੇਂ ਬਾਬਾ ਸੁਖਾ ਸਿੰਘ ਸਰਹਾਲੀ ਸਾਹਿਬ ਵਾਲੇ ਸੀ ਭਾਵੇਂ ਉਹ ਤੁਸੀਂ ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖ ਲੈ ਲੋ 6000 ਕਿੱਲਾ ਕਿਸਾਨਾਂ ਦਾ ਬੀਜ ਕੇ ਦਿੱਤਾ ਇਹ ਗੁਰਦਾਰੇ ਚੋਂ ਬੀਜਿਆ ਸਰਕਾਰ ਨੇ ਦਿੱਤੇ ਹੀ ਭਲਾ ਤੁਸੀਂ ਆਓ ਚਲੇ ਜਾਓ ਬਾਬਾ ਸ਼ਿੰਦਰ ਸਿੰਘ ਆ ਸਭਰਾਵਾਂ ਵਾਲੇ ਉਹਨਾਂ ਤੋਂ ਇਲਾਵਾ ਹੋਰ بڑے بڑے ਮਹਾਂਪੁਰਖ ਆ ਇਹ ਸੰਗਤ ਗੁਰਦਵਾਰਿਆਂ ਦੇ ਰੁਪਈਏ ਰੁਪਈਏ ਤੋਂ ਦਰਿਆਵਾਂ ਨੂੰ ਬੰਨ ਲਾਇਆ ਸਾਡੀ ਕੌਮ ਨੇ ਇਹਦੇ ਜਿਹੜਾ ਉੱਠਦਾ ਉਹ ਆਦਾ ਗੁਰਦਾਰੇ ਬੰਦ ਕਰ ਦਿਓ ਕਿਛੇ ਜੇ ਸਾਡਾ ਸੀਐਮ ਵੀ ਕਹਿੰਦਾ ਗੁਰਦਵਾਰੇ ਚ ਗੋਲਕ ਚੁੱਕ ਦਿਓ ਤੁਹਾਨੂੰ ਤੇ ਬੋਬੇ ਮੋਟੇ ਆਉਂਦੇ ਹੋਣਗੇ ਤੁਸੀਂ ਦੇ ਕਿਤੇ ਨਾ ਕਿਤੇ ਖਰਚਾ ਬਿੱਲ ਵੱਧ ਘੱਟ ਕਰਕੇ ਕਾਣ ਕੱਢ ਲੈਣੀ ਆ ਜਿੰਨੀਆਂ ਸੇਵਾਵਾਂ ਪੰਜਾਬ ਚ ਚੱਲਣੀਆਂ ਗੁਰਦੁਆਰਿਆਂ ਦੀ ਇੱਕ ਇੱਕ ਰੁਪਈਏ ਦੀ ਗੋਲਕ ਦੇ ਮਤਲਬ ਗੋਲਕ ਕਿਉਂ ਚੁੱਕ ਦਿਓ ਗੋਲਕ ਗਰੀਬ ਦਾ ਮੂੰਹ ਆ ਤੁਹਾਡੇ ਪਿੰਡ ਚ ਕਿਸੇ ਨੂੰ ਲੋੜ ਪੈ ਜੇ ਤੁਸੀਂ ਕਿਤੇ ਚੁੱਪ ਕਰਕੇ ਬੈਠੇ ਰਹੋਗੇ ਉਹ ਖਰਚੇ ਗੁਰੂ ਦੀ ਗੋਲਕ ਛੋਣਗੇ ਇਸ ਕਰਕੇ ਫਜ਼ੂਲ ਦੀਆਂ ਗੱਲਾਂ ਨੇ ਡਿਸਪੈਂਸਰੀਆਂ ਬਣਾ ਦਿਓ ਇਹ ਕੰਮ ਹੈ ਸਰਕਾਰਾਂ ਦੇ ਕਦੀ ਕਿਸੇ ਨੇ ਸਰਕਾਰ ਨੂੰ ਜਾ ਕੇ ਆਖਿਆ ਸਕੂਲ ਬਣਾਉਣੇ ਡਿਸਪੈਂਸ ਇਹ ਬਣਾਉਣੇ ਕੰਮ ਕਰਨੇ ਸਰਕਾਰਾਂ ਦੇ ਕੰਮ ਹੈ ਸਰਕਾਰਾਂ ਟੈਕਸ ਲੈਂਦੀਆਂ ਤੁਹਾਡੇ ਕੋਲੋਂ ਹਾਂ ਜਿੱਥੇ ਅਸੀਂ ਬਣਾਉਣ ਜੋਗੇ ਆਗੇ ਆ ਸ਼੍ਰੋਮਣੀ ਕਮੇਟੀ ਦੇ ਵੀ ਹਸਪਤਾਲ ਚੱਲਦੇ ਆ ਸਕੂਲ ਚੱਲਦੇ ਆ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਆਹ ਬਾਬੇ ਖਡੂਰ ਸਾਹਿਬ ਵਾਲੇ ਖਡੂਰ ਸਾਹਿਬ ਜਾ ਕੇ ਦੇਖ ਲਿਓ ਕਿੱਡਾ ਸੋਹਣਾ ਕਾਲਜ ਉਹਨਾਂ ਨੇ ਬਣਾਇਆ ਬੱਚੇ ਤਾਂ ਉੱਥੇ ਵੀ ਪੜਦੇ ਆ ਉਹ ਜਿੰਨੇ ਜੋਗੇ ਆਗੇ ਆ ਗੋਲਕ ਚੋਂ 150 ਇਕੱਠਾ ਕਰਕੇ ਬਣਦਾ ਹੀ ਆ ਸਾਰਾ ਕੁਝ ਅਸੀਂ ਸਰਕਾਰਾਂ ਨਾਲ ਮਿਲ ਕੇ ਚੱਲਦੇ ਆ ਸਹੀ ਸਰਕਾਰ ਨੂੰ ਕੁਝ ਕਹਿਣਾ ਨਹੀਂ ਤੇ ਚੁੱਪ ਕੇ ਗੁਰਦਾਰੇ ਤੇ ਬਿਆਨ ਦੇ ਦਿਓ ਗੁਰਦਾਰੇ ਬੰਦ ਕਰ ਦਿਓ ਗੁਰਦੁਆਰੇ ਸਾਡੀ ਜਿੰਦ ਜਾਨ ਆ ਗੁਰੂ ਦੇ ਦਰਬਾਰ ਸਾਡੀ ਰੂਹਦਾਰੀ ਆ ਖਬਰਦਾਰ ਆ ਜਥੇਦਾਰ ਸਾਹਿਬ ਨੂੰ ਕਹਿਣਾ ਚਾਹੀਦਾ ਵੀ ਕੋਈ ਭਾਵੇਂ एनजीओ ਵਾਲਾ ਹੋਵੇ ਤੇ ਭਾਵੇਂ ਕੋਈ ਸਰਕਾਰੀ ਹੋਵੇ ਗੁਰੂ ਧਾਮਾਂ ਦੇ ਉੱਤੇ ਇਦਾਂ ਦੀ ਬਿਆਨਬਾਜ਼ੀ ਕਰਨੀ ਉਸ ਬੰਦੇ ਲਈ ਹਾਨੀਕਾਰਕ ਆ ਉਹਨੂੰ ਰੋਕਣਾ ਚਾਹੀਦਾ ਤੇ ਨਾ ਕਰੇ ਉਹ ਬੰਦਾ ਗੁਰੂ ਨਾਨਕ ਦਾ ਘਰ ਤੇ ਬਾਹ ਕਦੋਂ ਵੀ ਫੜਦਾ ਸੀ ਜਦੋਂ ਕਸ਼ਮੀਰੀ ਪੰਡਤ ਆਏ ਇੱਕ ਚੀਜ਼ ਦੱਸ ਕੇ ਮੈਂ ਤੁਹਾਡੀ ਜਿਨ੍ਹਾਂ ਕੋਲ ਸੇਵਾ ਲੈਣ ਲੱਗਾ ਜਦੋਂ ਕਰੋਨਾ ਕਾਲ ਆਇਆ ਆਕਸੀਜਨ ਦੇ ਸਿਲੰਡਰ ਮੋਗੇ ਹੀ ਨਾ ਕਰੀ ਭਾਰਤ ਚ ਸਾਰੇ ਚ ਲੋਕੀ ਹਸਪਤਾਲਾਂ ਚ ਮਰਦੇ ਸੀ ਤੁਸੀਂ ਦਿੱਲੀ ਚਲੇ ਜਾਓ ਕਾਜ਼ੀਗਾਬਾਦ ਚਲੇ ਜਾਓ ਹੋਰ ਇਲਾਕਿਆਂ ਚ ਚਲੇ ਜਾਓ ਜਿਹੜੇ ਗੁਰਦੁਆਰਿਆਂ ਚ ਚਾਹ ਦੇ ਲੰਗਰ ਲੱਗਦੇ ਸੀ ਪਹਿਲੀ ਵਾਰ ਦੁਨੀਆ ਤੋਂ ਜਾ ਕੇ ਗੁਰਦੁਆਰਿਆਂ ਦੇ ਵਿੱਚ ਸਾਹ ਦੇ ਲੰਗਰ ਵੀ ਲੱਗੇ ਆਕਸੀਜਨ ਦੇ ਸਿਲੰਡਰ ਲਾਏ ਗਏ ਲੋਕਾਂ ਨੂੰ ਫ੍ਰੀ ਫਾਂਡ ਇਹ ਗੁਰੂ ਦੀ ਗੋਲਕ ਤੋਂ ਲੱਗੇ ਕਿ ਇਹਦਾ ਪਿਓ ਥੋੜਾ ਦੇ ਕੇ ਕਿਹਾ ਵੀ ਨਾ ਕਿ ਕੋਈ ਦੀ ਅਗੈ ਗਿਆ ਸੀ ਇਸ ਤੋਂ ਬਾਅਦ ਦੇ ਗੁਰੂ ਦੀ ਗੋਲ ਕੁਝ ਨਹੀਂ ਕਹੇ ਨਿਗਲਦੇ ਕਿੰਨੇ ਕਿਹਾ ਉਹ ਜਿਹੜਾ ਗਰੰਟੀ ਦਾ ਘਰ ਨਹੀਂ ਵਿਚਾਰੇ ਦਾ ਪੂਰਾ ਹੋ ਗਿਆ ਕੋਈ ਆਟਾ ਕੌਲੀ ਲੈ ਆਊਗਾ ਕੋਈ ਰੁਪਈਆ ਪਾ ਦੂਗਾ ਕੋ 5 ਰੁਪਈਏ ਪਾ ਦੂਗਾ ਇਸ ਕਰਕੇ ਬੇ ਲੋੜੀ ਬਿਆਨਬਾਜੀ ਸਿਰਫ ਇੱਕ ਮੀਡੀਆ 'ਚ ਰਹਿਣ ਦਾ ਕਾਰਨ ਆ ਗੁਰਦੁਆਰੇ ਨੇ ਇਹ ਪੰਜਾਬ ਹੱਸਦਾ ਵਾ ਵਸਦਾ ਵਾ ਕੋਈ ਵਿਪਤਾ ਆਵੇ ਸਭ ਤੋਂ ਪਹਿਲਾਂ ਗੁਰਦੁਆਰੇ ਦਾ ਝੰਡਾ ਹੀ ਅੱਗੇ ਲੱਗਦਾ ਐਨ ਜੀਓ ਤੇ ਹੁੰਦੇ ਬਾਅਦ 'ਚ ਆ